ਜੀ ਭਾਜੀ, ਅੱਜ ਫਿਰ ਖਾਸ ਕੀ ਤਿਆਰ ਕਰਨ ਲੱਗੇ ਹੋ?
ਭਾਜੀ, ਮੇਰੇ ਕੋਲ ਤੇ ਸਾਰੀਆਂ ਵੈਰਾਈਟੀਆਂ ਹੁੰਦੀਆਂ। ਤੜਕੇ ਵਾਲਾ ਭਿੱਜਾ ਕੁਲਚਾ, ਤੜਕੇ ਵਾਲਾ ਪਾਸਤਾ ਕੁਲਚਾ, ਪਨੀਰ ਦੀ ਭੁਰਜੀ, ਤੜਕੇ ਵਾਲੇ ਚੌਲ, ਆਲੂ ਵਾਲੇ ਭਟੂਰੇ, ਸਾਦੇ ਭਟੂਰੇ।
ਸਾਰਾ ਕੁਝ ਦੇਸੀ ਘਿਓ ਦਾ?
ਸਭ ਕੁਝ ਦੇਸੀ ਘਿਓ ਦਾ।
ਚਲੋ ਪਨੀਰ ਭੁਰਜੀ ਅੱਜ ਤਿਆਰ ਕਰ ਦਿਓ ਫਿਰ ਦੇਸੀ ਘਿਓ ਨਾਲ।
ਇਹ ਲਓ ਜੀ, ਸਭ ਤੋਂ ਪਹਿਲੇ ਆ ਵੇਖੋ ਜੀ, ਕੋਈ ਲੁਕੋ ਨਹੀਂ ਗਾਈ, ਆ ਵੇਖ ਲਓ, ਕੋਈ ਚੀਜ਼ ਹੈਗੀ ਗਾਹਕ ਦੇ ਸਾਹਮਣੇ ਪਾਈ ਦੀ ਹੈ, ਕੋਈ ਚੈੱਕ ਕਰਨਾ ਚਾਹਵੇ ਤਾਂ ਚੈੱਕ ਵੀ ਕਰ ਸਕਦਾ ਹੈ। ਸਭ ਤੋਂ ਪਹਿਲੇ ਆ ਗਈ ਦੇਸੀ ਘਿਓ ਦੀ ਪਨੀਰ ਦੀ ਭੁਰਜੀ। ਸਭ ਤੋਂ ਪਹਿਲੇ ਆ ਗਈ ਪਿਆਜ਼, ਪਿਆਜ਼ ਤੋਂ ਬਾਅਦ ਆ ਜਾਏਗੇ ਸ਼ਿਮਲਾ ਮਿਰਚਾਂ, ਗਾਜਰਾਂ, ਉਸ ਤੋਂ ਬਾਅਦ ਆ ਜਾਣਗੇ ਹਰੇ ਮਟਰ, ਮਟਰ ਤੋਂ ਬਾਅਦ ਆ ਜਾਏਗੇ।
ਤੇ ਜੇ ਭਾਜੀ ਕਿਸੇ ਨੂੰ ਮਟਰ ਨਾ ਪਸੰਦ ਹੋਣ ਫਿਰ?
ਤੇ ਮਟਰ ਨਾ ਪਵਾਏ, ਕਿਸੇ ਨੂੰ ਮਟਰ ਪਸੰਦ ਨਹੀਂ ਹੁੰਦੇ, ਕਈਆਂ ਨੂੰ ਗਾਜਰਾਂ ਪਸੰਦ ਨੇ, ਆਪਣੀ ਮਰਜ਼ੀ ਨਾਲ ਹਰ ਗਾਹਕ ਆ ਕੇ ਆਪਣੀ ਮਰਜ਼ੀ ਨਾਲ ਤਿਆਰੀ ਕਰਵਾ ਸਕਦਾ।
ਓ ਹੋ ਹੋ, ਮੈਂ ਕਹਿੰਦਾ ਜਦੋਂ ਇੱਥੋਂ ਲੰਘੀਏ ਨਾ ਤੇ ਆਹ ਜਿਹੜਾ ਦੇਸੀ ਘਿਓ ਦਾ ਸਵਾਦ ਆ ਨਾ, ਇਹ ਕਿਤੇ ਇੰਨਾ ਕੁ ਡੁੱਲ ਡੁੱਲ ਪੈਂਦਾ ਨਾ, ਤੁਹਾਨੂੰ ਆਪੇ ਹੀ ਮੈਂ ਕਹਿੰਦਾ ਇੱਧਰ ਖਿੱਚ ਕੇ ਲਿਆਊਗਾ ਸਵਾਦ, ਇਹ ਇੰਨੀ ਗਰੰਟੀ ਆ। ਤੇ ਬਾਕੀ ਜਿਹੜੀ ਮਿਹਨਤ ਆ ਉਹਦਾ ਤੇ ਸਰੂਰ ਵਿੱਚ ਨਜ਼ਰ ਆਉਣਾ ਹੀ ਆਉਣਾ ਤੁਹਾਨੂੰ।
ਭਾਜੀ ਇੰਨੀ ਭਾਜੀ ਗਰੰਟੀ ਹੁਣ ਲੋਕੀ ਅੱਜ ਕੱਲ੍ਹ ਸਮਾਨ ਲੈ ਆਓ, ਕੋਈ ਵਾਸ਼ਿੰਗ ਮਸ਼ੀਨ ਲੈ ਆਓ, ਕੋਈ ਸਮਾਨ ਬਾਜ਼ਾਰ ਦਾ ਘਰ ਵਾਸਤੇ ਵੀ ਲੈ ਆਓ, ਉਹ ਨਹੀਂ ਗਰੰਟੀ ਦਿੰਦੇ ਕਿ ਸਾਹਮਣੇ ਘਰ ਆ ਕੇ ਪੈਸੇ ਖਰਚੇ ਗਏ। ਅਸੀਂ ਤੇ ਕਹਿ ਰਹੇ, ਅਸੀਂ ਤੇ ਫੇਰ ਕਹਿੰਦੇ ਤੁਹਾਨੂੰ ਸਵਾਦ ਨਹੀਂ ਲੱਗੇਗੀ, ਕੋਈ ਪੈਸਾ ਨਹੀਂ ਲਾਂਗੇ।
ਨਹੀਂ, ਤੁਸੀਂ ਤੇ ਫਿਰ ਵੀ ਗਰੰਟੀ ਦੇ ਦਿੰਦੇ ਜੇ ਨਾ। ਬਿਲਕੁਲ ਬਿਲਕੁਲ।
ਇਹ ਥੋੜਾ ਜਿਹਾ ਹੁੰਦਾ ਅਦਰਕ ਪਾਊਡਰ, ਥੋੜਾ ਜਿਹਾ ਗਰਮ ਮਸਾਲਾ, ਹਲਦੀ ਆ ਗਈ ਏ, ਸਵਾਦ ਅਨੁਸਾਰ ਨਮਕ ਆ ਗਿਆ ਜੀ।
ਪਨੀਰ ਭਾਜੀ ਡੇਅਰੀ ਵਾਲਾ ਹੀ ਵਰਤਦੇ ਜੇ?
ਜੀ ਪਨੀਰ ਡੇਅਰੀ ਵਾਲਾ ਹੀ ਹੁੰਦਾ।
ਸੋ ਬਿਲਕੁਲ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਹ ਡੇਅਰੀ ਵਾਲਾ ਖਾਸ ਪਨੀਰ ਵਰਤਿਆ ਜਾਂਦਾ।
ਕਈ ਵਾਰੀ
ਕੋਈ ਵੀ ਕਿਸੇ ਨੂੰ ਇਹ ਸ਼ੱਕ ਨਾ ਰਵੇ ਕਿ ਸੋਇਆ ਪਨੀਰ ਹੁੰਦਾ ਜਾਂ ਇਦਾਂ ਦਾ ਕੁਛ ਆ, ਖਾਸ ਡੇਅਰੀ ਵਾਲਾ ਪਨੀਰ ਆ।
ਭਾਜੀ ਖਾ ਕੇ ਚੈੱਕ ਕਰ ਸਕਦਾ, ਕਿਸੇ ਨੂੰ ਡਾਊਟ ਲੱਗੇ ਤੇ ਖਾ ਕੇ ਚੈੱਕ ਕਰ ਸਕਦਾ।
ਹਾਂ, ਬਿਲਕੁਲ ਬਿਲਕੁਲ। ਕਿੰਨੇ ਗ੍ਰਾਮ ਪਨੀਰ?
ਕਈ ਵਾਰੀ ਲੋਕ ਕਹਿੰਦੇ ਨਾ ਰੇਹੜੀਆਂ ਤੇ ਸੌਦਾ ਚੰਗਾ ਨਹੀਂ ਮਿਲਦਾ, ਚੰਗਾ ਵੀ ਮਿਲਦਾ ਹਰ
ਤੇ ਇਹ ਭਾਜੀ ਫਿਰ ਇਹਦੇ ਪਲੇਟ ਦੇ ਵਿੱਚ ਕੁਆਂਟੀਟੀ ਕਿੱਦਾਂ ਰਹਿੰਦੀ, ਕਿੰਨੇ ਗ੍ਰਾਮ ਪਨੀਰ ਹੁੰਦਾ ਆ, ਕਿੱਦਾਂ ਸਾਰਾ ਤਿਆਰ ਕਰਦੇ ਹੋ?
ਭਾਜੀ ਪਲੇਟ ਵਿੱਚ ਤੁਹਾਡੇ ਸਾਹਮਣੇ ਹੀ ਆ, ਜਿੰਨੀ ਹੁੰਦੀ ਮੈਂ ਮਾਲਕ ਦਾ ਨਾਂ ਲੈ ਕੇ ਜੋ ਹੁਣ ਬਣ ਜਾਂਦੀ ਨਾ, ਜਿੰਨੀ ਵੀ ਬਣ ਗਈ ਆ ਇਹ ਪਾ ਦੇਣੀ, ਐ ਨਹੀਂ ਵਿੱਚੋਂ ਥੋੜੀ ਰੱਖ ਲੈਣੀ, ਜਿੰਨੀ ਤਿਆਰ ਹੋ ਗਈ ਉਹ ਗਾਹਕ ਦੀ ਹੈਗੀ ਆ।
ਹੂੰ ਹੂੰ ਦੋ ਕੁ ਬੰਦੇ ਖਾ ਲੈਣਗੇ ਆਰਾਮ ਨਾਲ?
ਬੜੇ ਆਰਾਮ ਨਾਲ ਜੀ, ਦੋ ਕੇ ਬੰਦੇ। ਤੇ ਜਿਨ੍ਹਾਂ ਨੂੰ ਲੋੜ ਹੁੰਦੀ ਆ, ਜਿਵੇਂ ਹੁਣ ਖਾਂਦੇ ਪਏ ਆ, ਤੇ ਜਿਨ੍ਹਾਂ ਨੂੰ ਸਲਾਈਸਾਂ ਦੀ ਲੋੜ ਪੈਂਦੀ ਫਿਰ ਸਲਾਈਸ ਲੈ ਲੈਂਦੇ ਆ।
ਠੀਕ। ਬਿਲਕੁਲ, ਇਹ ਖਾਸ ਤਰੀਕੇ ਨਾਲ ਜਿਹੜੀ ਇੱਥੇ ਦੇਸੀ ਘਿਓ ਦੀ ਪਨੀਰ ਦੀ ਭੁਰਜੀ ਤਿਆਰ ਕੀਤੀ ਜਾਂਦੀ। ਭਾਜੀ ਹੁਣ ਇਹ ਕੀ ਪਾ ਰਹੇ ਹੋ ਵਿੱਚ?
ਇਹ ਥੋੜਾ ਜਿਹਾ ਮਸਾਲਾ ਹੁੰਦਾ, ਮਸਾਲੇ ਤੋਂ ਬਾਅਦ ਆ ਜਾਏਗਾ ਥੋੜਾ ਜਿਹਾ ਦੁੱਧ ਆ ਜਾਏਗਾ।
ਇਹ ਮਲਾਈ ਪਨੀਰ ਭੁਰਜੀ ਬਣਾਉਣ ਵਾਸਤੇ।
ਹਾਂਜੀ,
ਤਾਂ ਬਿਲਕੁਲ ਜਿਸ ਤਰੀਕੇ ਨਾਲ ਤਵੇ ਤੇ ਤਿਆਰ ਕੀਤੀ ਜਾ ਰਹੀ ਹੈ, ਨਾਲ ਅਮੂਲ ਕਰੀਮ ਵਰਤੀ ਜਾ ਰਹੀ ਹੈ।
ਜੀ।
ਸੋ ਹਰ ਇੱਕ ਚੀਜ਼ ਇਹਨੂੰ ਕਹਿ ਲਈਏ ਕਿ ਸਵਾਦ ਅਨੁਸਾਰ ਹੈਗੀ ਆ, ਸਵਾਦ ਉਸ ਦੇ ਵਿੱਚ ਡੁੱਲ ਡੁੱਲ ਪਾਇਆ ਜਾ ਰਿਹਾ, ਹਰ ਇੱਕ ਚੀਜ਼ ਉਹਦੇ ਮੁਤਾਬਕ ਪਾਈ ਜਾ ਰਹੀ ਹੈ। ਜਿੰਨੀ ਉਹਦੀ ਕੁਆਂਟੀਟੀ ਆ, ਉਸ ਤਰੀਕੇ ਨਾਲ ਉਸ ਦੇ ਵਿੱਚ ਸਬਜ਼ੀਆਂ ਪਾਈਆਂ ਗਈਆਂ ਨੇ, ਉਸ ਅਕੋਰਡਿੰਗ ਸਾਰੇ ਮਸਾਲੇ ਉਸ ਦੇ ਵਿੱਚ ਵਰਤੇ ਜਾ ਰਹੇ ਨੇ। ਸੋ ਤਵੇ ਦੇ ਉੱਪਰ ਦੇਸੀ ਘਿਓ ਦੀ ਇਹ ਪਨੀਰ ਭੁਰਜੀ ਤਿਆਰ ਹੋ ਰਹੀ ਹੈ। ਇਸ ਦੇ ਨਾਲ ਜਿਹੜੀ ਬਰਾਊਨ ਬ੍ਰੈਡ ਹੈ, ਉਹ ਦਿੱਤੀ ਜਾਏਗੀ। ਬਰਾਊਨ ਬ੍ਰੈਡ ਦੇ ਭਾਜੀ ਕਿੰਨੇ ਸਲਾਈਸਿਸ ਦਿੰਦੇ ਹੋ?
ਬਰਾਊਨ ਬ੍ਰੈਡ ਦੇ ਚਾਰ ਸਲਾਈਸਿਸ ਹੁੰਦੇ ਭਾਜੀ।
ਤੇ ਜੇ ਐਕਸਟਰਾ ਕੋਈ ਲੈਣੇ ਹੋਣ, ਉਹਦੇ ਕੀ ਚਾਰਜੇਸ ਹੁੰਦੇ ਆ?
ਉਹਦੇ 15 ਦੇ ਦੋ।
ਉੱਦਾਂ ਪੂਰੀ ਪਲੇਟ ਦੇ ਕੀ ਚਾਰਜ ਕਰਦੇ ਜੀ?
150 ਰੁਪਏ, 150 ਰੁਪਏ ਭਾਜੀ।
150 ਰੁਪਏ ਟੋਟਲ ਪਲੇਟ ਦਾ।
150 ਰੁਪਏ। ਇਹ ਥੋੜਾ ਹੁਣ ਦੇਸੀ ਘਿਓ ਹੈ, ਥੋੜੇ ਪੀਸਾਂ ਨੂੰ ਵੀ ਲੱਗ ਜਾਏਗਾ।
ਅੱਛਾ, ਬ੍ਰੈਡ ਵੀ ਤੁਸੀਂ ਦੇਸੀ ਘਿਓ ਨਾਲ ਤਲਦੇ ਜੀ?
ਗਰਮ ਕਰਕੇ ਤੇ ਸਵਾਦ ਆ ਜਾਂਦਾ, ਖਾਣ ਦਾ ਮਜ਼ਾ ਆ ਜਾਂਦਾ।
ਬਿਲਕੁਲ ਬਿਲਕੁਲ। ਫਿਰ ਇਹਨੂੰ ਪਨੀਰ 'ਚ ਵੀ ਡਿਪ ਕਰਕੇ ਦੋਗੇ ਨਾਲ?
ਜੀ ਨਹੀਂ ਨਹੀਂ, ਪਨੀਰ 'ਚ ਨਹੀਂ, ਬਸ ਗਰਮ ਕਰ ਦਾਂਗੇ।
ਅੱਛਾ, ਗਰਮ ਕਰਕੇ।
ਤੁਹਾਡੇ ਕੋਲ ਪਨੀਰ ਪਿਆ ਹੋਣਾ ਖਾਣ ਵਾਸਤੇ, ਜਿੱਦਾਂ ਮਰਜ਼ੀ ਖਾਈ ਜਾਓ, ਡਿਪ ਕਰਕੇ ਖਾਈ ਜਾਓ, ਜਿੱਦਾਂ ਮਰਜ਼ੀ। ਉੱਤੋਂ ਥੋੜਾ ਜਿਹਾ ਹਰਾ ਜਿਹਾ ਧਨੀਆ ਆ ਜਾਏਗਾ, ਹਰਾ ਜਿਹਾ ਧਨੀਆ।
ਬਿਲਕੁਲ, ਧਨੀਆ ਵੀ ਜ਼ਰੂਰੀ ਹੈ ਸਬਜ਼ੀਆਂ ਦੇ ਉੱਪਰ, ਹੈ ਨਾ?
ਜੀ ਜੀ ਜੀ, ਬਿਲਕੁਲ ਜੀ।
ਸੋ ਇੱਕ ਵਾਰ ਐਡਰੈਸ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਬਿਲਕੁਲ ਆਪਾਂ ਜੇਕਰ ਗੱਲ ਕਰੀਏ ਹਾਲ ਗੇਟ ਦੀ, ਹਾਲ ਗੇਟ ਤੋਂ ਜਦੋਂ ਸੁਭਾਸ਼ ਜੂਸ ਬਾਰ ਤੋਂ ਬਾਹਰ ਹੁੰਦੇ ਆ ਤਾਂ ਬਿਲਕੁਲ ਸਾਹਮਣੇ ਪਿੰਕ ਪਲਾਜ਼ਾ ਦੀ ਮਾਰਕੀਟ ਨਜ਼ਰ ਆਉਂਦੀ, ਜਿੱਥੇ ਇੱਕ ਪਾਣੀ ਦੀ ਟੈਂਕੀ ਹੈਗੀ ਆ। ਬਿਲਕੁਲ ਉਹਦੇ ਬਾਹਰ ਇਹ ਨੌਜਵਾਨ ਹੋਣੀ ਆਪਣੀ ਕਾਰਟ ਲਗਾਉਂਦੇ ਆ, ਸ਼ਿਵ ਕਿਰਪਾ ਦੇ ਨਾਮ ਤੋਂ ਇਹਨਾਂ ਦੀ ਕਾਰਟ ਆ। ਸੋ ਹੁਣ ਪਨੀਰ ਭੁਰਜੀ ਤਿਆਰ ਹੋ ਚੁੱਕੀ ਆ। ਦੇਸੀ ਘਿਓ ਦੇ ਵਿੱਚ ਤੁਹਾਨੂੰ ਸਾਫ਼ ਤੌਰ ਤੇ ਵੇਖਦਾ ਹੀ ਪਿਆ ਹੋਏਗਾ ਕਿ ਕੋਈ ਵੀ ਕਮੀ ਨਹੀਂ ਕਿਤੇ ਵਰਤੀ ਗਈ, ਹਰ ਇੱਕ ਚੀਜ਼ ਦੀ ਜਿਹੜੀ ਕਮੀ ਉਹ ਪੂਰੀ ਕੀਤੀ ਗਈ ਖਾਸ ਤੌਰ ਤੇ।
ਜੀ।
ਸੋ ਬਾਕੀ ਜਿਹੜਾ ਤਵੇ ਤੇ ਬਚਿਆ ਦੇਸੀ ਘਿਓ ਆ, ਉਹਨੂੰ ਆਪਾਂ ਬ੍ਰੈਡ ਨਾਲ ਇਕੱਠਾ ਕਰ ਲਿਆ ਆ, ਤਾਂ ਜੋ ਹੋਰ ਸਵਾਦ ਸਾਨੂੰ ਬ੍ਰੈਡਾਂ ਦੇ ਵਿੱਚ ਮਿਲ ਜੇ। ਖਾਸ ਕਰਕੇ ਪੰਜਾਬੀ ਸ਼ੌਕੀਨ ਹੀ ਇਹਦੇ ਹੁੰਦੇ ਆ ਕਿ ਸਾਨੂੰ ਮੱਖਣ, ਦੇਸੀ ਘਿਓ ਜਿਹੜਾ ਉਹ ਖੁੱਲ੍ਹ ਕੇ ਮਿਲ ਸਕੇ ਤੇ ਆਪਣੀਆਂ ਸਿਹਤਾਂ ਜਿਹੜੀਆਂ ਨੇ ਉਹ ਤੰਦਰੁਸਤ ਰਵੇ।
ਭਾਜੀ, ਦੇਸੀ ਘਿਓ ਨਾਲ ਇੱਕ ਇਹ ਵੀ ਖਾਸੀਅਤ ਹੈਗੀ ਹੈ ਨਾ ਕਿ ਇਹਦੇ ਨਾਲ ਬਲੱਡ ਪ੍ਰੈਸ਼ਰ ਕੀ ਕਹਿੰਦੇ ਨਾ ਵੱਧਦਾ ਹੈ। ਦੇਸੀ ਘਿਓ ਨਾਲ ਨਹੀਂ ਹੁੰਦਾ ਫਾਲਟ ਪੈਂਦਾ, ਜਦ ਵੀ ਪਏਗਾ ਰਿਫਾਈਂਡ ਨਾਲ ਪਏਗਾ ਜਾਂ ਬਾਹਰ ਦੀਆਂ ਚੀਜ਼ਾਂ ਅਸੀਂ ਜਿਵੇਂ ਓਲਿਵ ਆਇਲ ਯੂਜ਼ ਕਰਾਂਗੇ। ਇਹ ਪਿਆਜ਼ ਆ ਗਿਆ, ਇਹ ਪੁਦੀਨੇ ਵਾਲੀ ਚਟਨੀ ਆ ਗਈ, ਉਹਦੇ ਤੇ ਚਾਟ ਮਸਾਲਾ ਆ ਗਿਆ ਜੀ, ਉਹਦੇ ਨਾਲ ਥੋੜੀ ਜਿਹੀ ਅਸੀਂ ਸੌਸ ਦਾਂਗੇ।
ਤਾਂ ਦੇਖ ਸਕਦੇ ਹੋ, ਪਲੇਟ ਹੁਣ ਤਿਆਰ ਹੋ ਚੁੱਕੀ ਹੈ, ਜਿਸ ਦੇ ਵਿੱਚ ਚਾਰ ਬਰਾਊਨ ਬ੍ਰੈਡ ਦੇ ਸਲਾਈਸ ਹੈਗੇ ਨੇ, ਨਾਲ ਇੱਕ ਆਪਣੀ ਫੁੱਲ ਪਲੇਟ ਪਨੀਰ ਭੁਰਜੀ ਦੀ ਆ, ਪਿਓਰ ਦੇਸੀ ਘਿਓ ਦੀ ਤਿਆਰ ਕੀਤੀ ਗਈ ਆ।
ਨਾਲ ਪਿਆਜ਼ ਆ, ਇਹਦੀ ਚਟਨੀ ਆ ਪੁਦੀਨੇ ਦੀ, ਨਾਲ ਟੋਮੈਟੋ ਕੈਚਅਪ ਵੀ ਦਿੱਤੀ ਆ ਜਿਹੜੀ ਮਿੱਠੇ ਦੇ ਨਾਲ ਨਾਲ ਥੋੜਾ ਸਵਾਦ ਰਵੇ। ਸੋ ਭਾਜੀ, ਇਹ ਪਲੇਟ 150 ਰੁਪਏ ਦੀ ਆ, ਨਾਲ ਜੇਕਰ ਸਲਾਈਸ ਹੋਰ ਲੈਣੇ ਹੋਣ ਕਿਸੇ ਨੇ?
15 ਰੁਪਏ ਦੇ ਦੋ ਭਾਜੀ ਸਲਾਈਸ, ਸਿਰਫ 15 ਰੁਪਏ ਦੇ ਦੋ।
ਇੱਕ ਵਾਰ ਐਡਰੈਸ ਦੱਸ ਦਿਓ ਭਾਜੀ ਕੀ ਹੈਗਾ?
ਮੇਰਾ ਐਡਰੈਸ ਹੈਗਾ ਪਿੰਕ ਪਲਾਜ਼ਾ ਰੋਡ, ਨੀਅਰ ਗੁਰੂ ਰਵਿਦਾਸ ਜੀ ਦਾ ਮੰਦਿਰ ਹੈਗਾ ਜੀ। ਕਿਸੇ ਨੇ ਆਣਾ ਹੋਵੇ, ਗੂਗਲ ਮੈਪ ਤੇ ਮੇਰੀ ਸ਼ਿਵ ਕਿਰਪਾ ਫੂਡ ਕੋਰਨਰ ਦੇ ਨਾਂ ਤੇ ਸ਼ਾਪ ਦਾ ਨਾਮ ਹੈਗਾ।
ਕਿਹੜੀਆਂ ਕਿਹੜੀਆਂ ਆਈਟਮਾਂ ਤਿਆਰ ਕਰਦੇ ਹੋ?
ਤੜਕੇ ਵਾਲਾ ਭਿੱਜਾ ਕੁਲਚਾ, ਤੜਕੇ ਵਾਲੇ ਚਾਵਲ, ਤੜਕੇ ਵਾਲਾ ਪਾਸਤਾ ਕੁਲਚਾ ਤੇ ਆਲੂ ਵਾਲੇ ਭਟੂਰੇ, ਸਾਦੇ ਭਟੂਰੇ ਤੇ ਨਿਊਟਰੀ ਕੁਲਚਾ ਹੁੰਦਾ ਭਾਜੀ। ਜੇ ਕੋਈ ਇਕੱਲਾ ਕਵੇ ਪਾਸਤਾ ਤੇ ਪਾਸਤਾ ਵੀ ਬਣਾ ਕੇ ਦੇ ਦੇਈਦਾ।
ਤਾਂ ਬਿਲਕੁਲ ਅੱਜ ਖਾਸ ਮਕਸਦ ਇਹੀ ਸੀਗਾ ਕਿ ਤੁਹਾਨੂੰ ਗੁਰੂ ਨਗਰੀ ਦੇ ਵਿੱਚ ਆ ਕੇ ਇੱਥੋਂ ਦਾ ਸਵਾਦ ਵਿਖਾਈਏ, ਕਿਉਂਕਿ ਜਿਹੜੇ ਲੋਕ ਵਿਦੇਸ਼ਾਂ ਤੋਂ ਵੀ ਆਉਂਦੇ ਨੇ, ਖਾਸ ਕਰਕੇ ਗੁਰੂ ਨਗਰੀ ਦੇ ਵਿੱਚ ਆ ਕੇ ਸਵਾਦਿਸ਼ਟ ਚੀਜ਼ਾਂ ਲੱਭਦੇ ਨੇ।
ਬਸ ਦੋ ਮਿੰਟ।
ਸੋ ਸਾਡਾ ਅੱਜ ਮਕਸਦ ਸੀਗਾ ਇਸ ਵੀਡੀਓ ਰਾਹੀਂ ਉਹਨਾਂ ਤੱਕ ਜਿਹੜੀ ਇਹ ਵੀਡੀਓ ਪਹੁੰਚਾਇਓ, ਤਾਂ ਜੋ ਇਸ ਜਗ੍ਹਾ ਤੇ ਆ ਕੇ ਅੰਮ੍ਰਿਤਸਰ ਦਾ ਪਿਓਰ ਦੇਸੀ ਘਿਓ ਦਾ ਇਹ ਜ਼ਾਇਕਾ ਛਕ ਸਕਣ ਤੇ ਹੋਰ ਲੋਕਾਂ ਨੂੰ ਇਹਦੇ ਬਾਰੇ ਦੱਸ ਸਕਣ। ਜੁੜੇ ਰਹੋ Punjabi Medium ਦੇ ਨਾਲ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ, ਅੰਮ੍ਰਿਤਸਰ।